ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸਤ ਜੀ। ਕਰ ਕਰਿਆ
ਉਰੇ ਆ।
ਨਾ ਗੋਭੀ ਚੱਕ ਦੇ ਖਾਏਗਾ।
ਆਪਾਂ ਕਿੱਥੇ ਜਾਂਦੇ ਆ? ਆਪਾਂ ਕਿੱਥੇ ਜਾਂਦੇ ਆ?
ਆਹ ਤਾਂ ਛੋਟੀਆਂ ਛੋਟੀਆਂ ਤੁਰੀਆਂ ਜਾਂਦੀਆਂ ਨੇ।
ਗੁ- ਗੁਰ- ਗੁਰਦੁਆਰੇ ਜਾਂਦੇ ਆ ਆਪਾਂ।
ਆਹ ਪਿੱਛੇ ਤੁਰਿਆ ਜਾਂਦਾ।
ਸੈਜੂ ਕਿੱਧਰ ਗਈ?
ਚੀਚੂ।
ਚੀਜੂ ਕਿੱਧਰ ਗਈ? ਪਤਾ ਨਹੀਂ।
ਕਿੱਥੇ ਚੱਲੇ ਆਪਾਂ? ਗੁਰੂ ਘਰ।
ਪੰਜਵਾਂ ਆਏ ਅਨਕ ਜਨਮ ਭਰਮ ਸਰਨੀ ਉਦਰ ਦੇ ਅੰਧਕੂਪ ਤੇ ਲਾਵੋ ਆਪਣੀ ਚਰਨੀ ਰਹੋ। ਗਿਆਨ ਧਿਆਨ ਕੁਛ ਕਰਮ ਨਾ ਜਾਣਾ ਨਾਹਿ ਨਿਰਮਲ ਕਰਨੀ। ਸਾਧ ਸੰਗ ਕੇ ਅੰਚਲ ਲਾਵੋ ਬਿਖਮ ਨਦੀ ਜਾਇ ਤਰਨੀ। ਸੁਖ ਸੰਮਤ ਮਾਇਆ ਰਸ ਮੀਠੇ ਇਹ ਨਹੀਂ ਮਨ ਮੇ ਧਰਨੀ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਹਰ ਨਾਮ ਰੰਗ ਅਭਰਨੀ।
ਜੋ ਸੇਵੈ ਜੋ ਸੇਵੈ ਤੁਝੀ ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੈ ਹਰ ਧਿਆਵੈ ਤੁਝੀ ਤੇ ਜਨ ਵਸਤ ਵਾਸੀ। ਸੇ ਮੁਕਤ ਸੇ ਮੁਕਤ ਭਇ ਜਨ ਤਿਆਗੀ ਤਨ ਟੂਟੀ ਜਮ ਕੀ ਫਾਸੀ।
ਜਿਨ ਨਿਰਭਉ ਜਿਨ ਹਾ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸੁਆਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਹਣ ਤੂੰ ਜੀ, ਹਰ ਅਨੇਕ ਅਨੇਕ ਅਨੰਤ। ਤੇਰੀ ਅਨੇਕ ਤੇਰੀ ਅਨੇਕ ਕਰੇ ਹਰ ਪੂਜਾ ਜੀ, ਤਪ ਤਪੈ ਜਪੇ ਬੇਅੰਤਾ।